ਹੁਸ਼ਿਆਰਪੁਰ ਦੇ ਹਲਕਾ ਟਾਂਡਾ ਵਿਖੇ ਕਿਸਾਨ ਨੇਤਾ ਜੰਗਵੀਰ ਸਿੰਘ ਚੋਹਾਨ ਨੂੰ ਟਾਂਡਾ ਪੁਲਿਸ ਦੁਆਰਾ ਗ੍ਰਿਫਤਾਰ ਕਰਕੇ ਥਾਣੇ ਵਿਖੇ ਲਿਆਂਦਾ ਗਿਆ। ਇਸ ਖਬਰ ਤੋਂ ਬਾਅਦ ਇਲਾਕੇ ਦੇ ਕਿਸਾਨ ਟਾਂਡਾ ਥਾਣਾ ਦੇ ਬਾਹਰ ਇਕੱਠੇ ਹੋ ਗਏ ਤੇ ਪੁਲਿਸ ਖਿਲਾਫ ਰੋਸ ਪ੍ਰਦਰਸ਼ਨ ਕੀਤਾ, ਜਿਸ ਤੋਂ ਬਾਅਦ ਮਾਹੌਲ ਖਰਾਬ ਹੁੰਦਾ ਦੇਖ ਪੁਲਿਸ ਨੇ ਜੰਗਵੀਰ ਸਿੰਘ ਚੋਹਾਨ ਨੂੰ ਰਿਹਾ ਕਰਕੇ ਘਰ ਵਿੱਚ ਹੀ ਨਜ਼ਰਬੰਦ ਕਰ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨ ਨੇਤਾ ਜੰਗਵੀਰ ਸਿੰਘ ਚੋਹਾਨ ਨੇ ਦੱਸਿਆ ਕਿ ਮੀਟਿੰਗ ਵਿੱਚ ਮੁੱਖ ਮੰਤਰੀ ਮਾਨ ਦਾ ਕਿਸਾਨਾਂ ਨਾਲ ਰਵੱਈਆ ਸਹੀ ਨਹੀਂ ਸੀ। ਜੰਗਵੀਰ ਸਿੰਘ ਨੇ ਦੱਸਿਆ ਕਿ ਜਦੋਂ ਕਿਸਾਨ ਟਾਂਡਾ ਥਾਣੇ ਦੇ ਬਾਹਰ ਆ ਕੇ ਰੋਸ ਪ੍ਰਦਰਸ਼ਨ ਕਰਨ ਲੱਗੇ ਤਾਂ ਪੁਲਿਸ ਨੇ ਉਹਨਾਂ ਨੂੰ ਰਿਹਾ ਕਰਕੇ ਘਰ ਵਿੱਚ ਹੀ ਨਜ਼ਰਬੰਦ ਕਰ ਦਿੱਤਾ।
ਘਰ ਦੇ ਵਿੱਚ ਡਿਟੇਨ ਕਰਨਾ ਜਾਂ ਘਰੋਂ ਸਵੇਰੇ ਤੜਕਸਾਰ ਥਾਣੇ ਚੱਕ ਕੇ ਲੈ ਜਾਣਾ, ਦੋਨਾਂ ਗੱਲਾਂ 'ਚ ਫਰਕ ਹੈ। ਦੇਖੋ, ਜਾਂ ਤਾਂ ਕੋਈ ਕ੍ਰਾਈਮ ਹੋਵੇ, ਕੋਈ ਦੋਸ਼ ਹੋਵੇ ਜਾਂ ਕੋਈ ਗੱਲਬਾਤ ਹੋਵੇ, ਤੇ ਸਵੇਰੇ ਤੇ 4 ਵਜੇ ਦੇ ਕਰੀਬ ਪੁਲਿਸ ਦੀਆਂ ਗੱਡੀਆਂ ਆ ਕੇ ਤੇ ਥਾਣੇ ਦੇ ਵਿੱਚ ਇਹਨਾਂ ਨੇ ਨਜ਼ਰਬੰਦ ਕਰ ਦਿੱਤਾ ਜਾ ਕੇ। ਅਸਲ ਦੇ ਵਿੱਚ ਤਰੀਕਾ ਕੀ ਹੁੰਦਾ ਕਿ ਘਰ ਦੇ ਵਿੱਚ ਨਜ਼ਰਬੰਦ ਕਰਨਾ। ਹੁਣ ਸਾਥੀ ਸਾਡੇ ਫਿਰ ਸਾਰੇ ਉੱਥੇ ਪਹੁੰਚੇ ਆ। ਉੱਥੇ ਫਿਰ ਜਦੋਂ ਜਿੰਦਾਬਾਦ ਮੁਰਦਾਬਾਦ ਹੁੰਦੀ ਆ ਤਾਂ ਫਿਰ ਉਹਨਾਂ ਨੇ ਮਾਹੌਲ ਨੂੰ ਦੇਖਦੇ ਹੋਏ ਫਿਰ ਘਰ ਹੁਣ ਡਿਟੇਨ ਕਰ ਦਿੱਤਾ। ਸੋ ਪਹਿਲੀ ਗੱਲ ਦੇਖੋ, ਹੁਣ ਬੀਤੇ ਕੱਲ ਸੀਐਮ ਸਾਹਿਬ ਦੇ ਨਾਲ ਮੀਟਿੰਗ ਹੋਈ। ਉਹ ਮੀਟਿੰਗ ਹੋਈ ਹੈ ਜਿਹੜੀ ਸਾਡੀ 5 ਤਰੀਕ ਨੂੰ ਧਰਨਾ ਲੱਗਣਾ ਸੀਗਾ ਚੰਡੀਗੜ੍ਹ ਦੇ ਵਿੱਚ। ਆਲਰੇਡੀ ਅਸੀਂ ਉੱਥੇ ਚੰਡੀਗੜ੍ਹ 'ਚ ਜਗ੍ਹਾ ਦੀ ਪਰਮਿਸ਼ਨ ਮੰਗੀ ਹੋਈ ਹੈ। ਇਹ ਨਹੀਂ ਸੀ ਕਿ ਉੱਥੇ ਜਾ ਕੇ ਅਸੀਂ ਸੜਕਾਂ ਤੇ ਬਹਿਣਾ ਸੀਗਾ, ਇਹ ਨਹੀਂ ਸੀ ਉੱਥੇ ਜਾ ਕੇ ਲੋਕਾਂ ਨੂੰ ਪਰੇਸ਼ਾਨ ਕਰਨਾ ਸੀਗਾ। ਅਸੀਂ ਇੱਕ ਕਿਹਾ ਸੀ ਕਿ 34 ਸੈਕਟਰ ਜਿੱਥੇ ਅਸੀਂ ਆਲਰੇਡੀ ਪਹਿਲਾਂ ਤੁਸੀਂ ਸਾਨੂੰ ਪਰਮਿਸ਼ਨ ਦਿੱਤੀ ਸੀ, ਉੱਥੇ ਅਸੀਂ ਬਹਿ ਜਾਂਗੇ, ਉੱਥੇ ਸਾਨੂੰ ਢੁਕਵੀਂ ਜਗ੍ਹਾ ਦੇ ਦਿਓ, ਅਸੀਂ ਬੈਠ ਕੇ ਆਪਣੀ ਗੱਲਬਾਤ ਹਫ਼ਤਾ ਇੱਕ ਕਰਾਂਗੇ, ਕਿਉਂਕਿ ਕੁਝ ਮੰਗਾਂ ਹੁੰਦੀਆਂ ਫੌਰੀ ਮੰਨਣੇ ਵਾਲੀਆਂ, ਕੁਝ ਨੀਤੀਗਤ ਮੰਗਾਂ ਹੁੰਦੀਆਂ ਤੇ ਉਹ ਬੈਠ ਕੇ ਫਿਰ ਚਰਚਾ ਹੋ ਜਾਣੀ ਸੀਗੀ। ਸੋ ਸੀਐਮ ਸਾਹਿਬ ਨੇ ਮੀਟਿੰਗ ਸੱਦ ਲਈ, ਚੰਗੀ ਗੱਲ ਆ, ਮੀਟਿੰਗ ਸੱਦਣੀ ਚਾਹੀਦੀ ਹੈ। ਸੀਐਮ ਸਾਹਿਬ ਦਾ ਫਰਜ਼ ਬਣਦਾ ਕਿ ਮੀਟਿੰਗ ਸੱਦ ਕੇ ਮਸਲਿਆਂ ਦਾ ਹੱਲ ਕਰੇ। ਮਸਲੇ ਤੇ ਪੰਜਾਬ ਦੇ ਸੀ ਨਾ। ਸੋ ਮੀਟਿੰਗ ਚੱਲਦੀ ਹੈ। ਮੀਟਿੰਗ ਚੱਲਣ ਤੋਂ ਪਹਿਲਾਂ ਸੀਐਮ ਸਾਹਿਬ ਤੋਂ ਪੁੱਛਿਆ ਕਿ ਭਾਈ ਸਮਾਂ ਕਿੰਨਾ ਆ ਤੁਹਾਡੇ ਕੋਲ, ਇਹ ਨਾ ਹੋਵੇ ਅੱਧ ਪਚੱਧ ਦੇ ਵਿੱਚ ਤੁਸੀਂ ਉੱਠ ਕੇ ਚੱਲ ਜਾਓ, ਨਾ ਤੁਹਾਡਾ ਸਵਾਦ ਰਹਿਣਾ ਨਾ ਸਾਡਾ ਰਹਿਣਾ, ਮੰਗਾਂ ਪਿਛੇ ਦੀਆਂ ਫਸੀਆਂ ਹੋਈਆਂ, ਇਹਨਾਂ ਨੂੰ ਆਪਾਂ ਲਾਗੂ ਕਰਾਉਣਾ। ਉਹਨਾਂ ਨੇ ਕਿਹਾ ਖੁੱਲਾ ਸਮਾਂ, ਜਿੰਨਾ ਚਿਰ ਮਰਜ਼ੀ ਗੱਲ ਕਰੋ। 4 ਵਜੇ ਦਾ ਸਮਾਂ ਦਿੱਤਾ ਹੋਇਆ, 4:30 ਵਜੇ ਸਾਡੇ ਨਾਲ ਗੱਲਬਾਤ ਸ਼ੁਰੂ ਕਰਦੇ ਆ। ਚਲੋ 4:30 ਵਜੇ ਕਰਦੇ ਆ, ਕੋਈ ਏਡੀ ਗੱਲ ਨਹੀਂ ਹੈਗੀ। ਸੋ ਦੂਜੀ ਗੱਲ, 6 ਵਜੇ ਫਿਰ ਸਾਨੂੰ ਕਹਿੰਦੇ ਮੈਂ ਤਾਂ ਅਪੁਆਇੰਟਮੈਂਟ ਲਈ ਹੋਈ ਅੱਖ ਦੀ, ਮੈਂ ਤੇ ਜਾਣਾ ਹੈਗਾ। ਸੋ ਸਾਡੇ ਆਗੂਆਂ ਨੇ, ਅਸੀਂ ਸਾਰਿਆਂ ਨੇ ਕਿਹਾ ਕਿ ਸਾਨੂੰ ਸਮਾਂ ਹੋਰ ਦਿਓ, ਇਸ ਤਰ੍ਹਾਂ ਤੇ ਅੱਧ ਵਿਚਾਲੇ ਗੱਲਬਾਤ ਟੁੱਟ ਗਈ ਹੈ, ਕੋਈ ਗੱਲਬਾਤ ਨਹੀਂ ਹੋਈ। ਸੋ ਉਹਨਾਂ ਨੇ ਕਿਹਾ ਸਾਡੇ ਮੰਤਰੀ ਬੈਠੇ ਆ, ਪਰ ਤੁਸੀਂ ਧਰਨੇ ਦਾ ਦੱਸੋ ਵੀ ਧਰਨੇ ਦਾ ਕੀ ਕਰਨਾ ਆ ਜਿਹੜਾ ਕੱਲ ਨੂੰ ਤੁਸੀਂ ਚੰਡੀਗੜ੍ਹ ਲਾਉਣਾ। ਅਸੀਂ ਕਿਹਾ ਜੀ ਅਸੀਂ ਤਾਂ ਧਰਨਾ ਤਾਂ ਲਾਉਣਾ ਆ ਕਿ ਅਸੀਂ ਮੰਗਾਂ ਮਨਾਉਣੀਆਂ, ਤੁਸੀਂ ਮੰਗਾਂ ਪੂਰੀਆਂ ਕਰ ਲਓ। ਤੇ ਗੱਲ ਤੇ ਪਹਿਲੀ ਇਹ ਆ ਵੀ ਮੰਗਾਂ ਪੂਰੀਆਂ ਕਰ ਲਓ, ਸਾਨੂੰ ਧਰਨੇ ਦੀ ਲੋੜ ਹੀ ਨਹੀਂ, ਪਹਿਲੀ ਗੱਲ ਇਹ ਆ। ਦੂਜੀ ਗੱਲ ਇਹ ਆ ਕਿ ਜਦੋਂ ਧਰਨੇ ਮੁਜ਼ਾਹਰਿਆਂ ਦੀ ਕਾਲ ਆਉਂਦੀ ਉਦੋਂ ਤੁਸੀਂ ਮੀਟਿੰਗ ਕਰ ਦਿੰਦੇ, ਮੀਟਿੰਗ ਸੱਦ ਲੈਂਦੇ ਆ। ਮੀਟਿੰਗ ਤੁਸੀਂ ਆਲਰੇਡੀ ਉੱਦਾਂ ਰੂਟੀਨ ਦੇ ਵਿੱਚ ਪਾ ਦਿਓ ਵੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਇਆ ਕਰੂਗੀ, ਬੈਠ ਕੇ ਗੱਲਬਾਤ ਹੋ ਜਾਂਦੀ, ਧਰਨੇ ਤੱਕ ਨੌਬਤ ਨਾ ਜਾਵੇ। ਤਾਂ ਉਹਦੇ ਤੋਂ ਹੀ ਉਹ ਹਾਈਪਰ ਹੋ ਗਏ। ਹਾਈਪਰ ਹੋ ਕੇ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਧਰਨੇ ਹੀ ਲਾ ਲਓ ਤੇ ਤੁਸੀਂ ਮੀਟਿੰਗ ਦੀ ਕੋਈ ਗੱਲ ਨਹੀਂ, ਫਿਰ ਅਸੀਂ ਤਾਂ ਫਿਰ ਇੱਦਾਂ ਦੁਆ ਥੱਲੇ ਹੈ ਕਿ।